ਪੰਜਾਹ ਸਾਲ ਤੋਂ ਕਬਜ਼ੀ ਸੀ ਤੇ ਤੁਸੀਂ ਗੋਇਲ ਸਾਹਿਬ ਤੋਂ ਦਵਾਈ ਲਈ ਤੇ ਹੁਣ ਫਰਕ ਆ?
ਹਾਂ, ਬਹੁਤ ਜ਼ਿਆਦਾ ਫਰਕ ਹੈ, ਥੋੜ੍ਹਾ ਨਹੀਂ ਜੀ, ਬਹੁਤ ਫਰਕ ਹੈ ਵੀ ਮੈਂ ਠੀਕ ਹਾਂ, ਮਤਲਬ ਵੀ ਮੇਰਾ ਮਨ ਖੜ੍ਹਾ ਵੀ ਮੈਂ ਠੀਕ ਹੋ ਜੂ।
ਅੱਛਾ, ਤੁਹਾਡੀਆਂ ਅੱਖਾਂ ਦੇ ਵਿੱਚ ਹੁਣੇ ਇੱਕ ਨਿਰਾਲਾ ਆਈ ਡ੍ਰੌਪ ਆਇਆ ਹੈ, ਉਹ ਕਿੰਨਾ ਕੁ ਕੀ ਫੀਲ ਹੋਇਆ?
ਫੀਲ ਇਸ ਤਰ੍ਹਾਂ ਹੋ ਰਿਹਾ ਸਰ ਵੀ ਅੱਛਾ ਲੱਗ ਰਿਹਾ ਵੀ ਆਈਜ਼ ਪੂਰੀ ਜਿਵੇਂ ਖੁੱਲ੍ਹ ਰਹੀਆਂ ਨੇ, ਵੀ ਪਹਿਲਾਂ ਥੋੜ੍ਹੀ ਕਲੋਜ਼ ਜਿਹੀ ਹੁੰਦੀਆਂ ਸੀ ਨਾ, ਵੀ ਅੱਛਾ ਲੱਗ ਰਿਹਾ, ਪੂਰਾ ਸਾਫ਼ ਕਲੀਅਰ ਜਿਹਾ ਫੀਲ ਹੋ ਰਿਹਾ ਹੁਣ।
ਮਤਲਬ ਅੱਖਾਂ ਦਾ ਇੱਕ ਜਿਵੇਂ ਭਾਰਾ ਪਾਣਾ ਜਾਂ ਰਿਲੀਫ ਮਿਲ ਰਿਹਾ?
ਹਾਂਜੀ ਹਾਂਜੀ, ਰਿਲੈਕਸ ਜਿਹਾ ਹੋ ਰਿਹਾ ਜੀ।
ਕਦੋਂ ਤੋਂ ਤੁਹਾਡੇ ਗੋਡੇ ਦਰਦ?
ਸਾਲ ਭਰ ਪਹਿਲਾਂ ਤੋਂ ਸੀ।
ਅੱਛਾ, ਕਿੰਨਵੀਂ ਵਾਰ ਆਏ ਹੋ?
ਤੀਜੀ ਵਾਰ।
ਤੇ ਤੀਜੀ ਵਾਰ ਤੁਸੀਂ ਦਵਾਈ ਲੈਣ ਆਏ ਹੋ, ਇਹਦਾ ਮਤਲਬ ਕੁਝ ਨਾ ਕੁਝ ਰਾਹਤ ਮਿਲੀ?
ਬਹੁਤ ਜ਼ਿਆਦਾ ਜੀ ਫਰਕ ਹੈ ਜੀ। Operation ਦੱਸਿਆ ਹੋਇਆ ਸੀ ਜੀ ਗੋਡਿਆਂ ਦਾ, ਹੁਣ ਮੈਨੂੰ ਕੋਈ ਪ੍ਰੋਬਲਮ ਨਹੀਂ, ਨੀਚੋਂ ਆਕੜਦੇ ਹੁੰਦੀ ਸੀ ਆਹ ਚੀਜ਼ ਸਾਰੀ ਬਿਲਕੁਲ ਠੀਕ ਨੇ ਹੁਣ।
ਮੈਂ ਡਾਕਟਰ ਸਾਹਿਬ ਦੀ ਵੀਡੀਓ ਦੇਖਦਾ ਸੀਗਾ, ਮੈਨੇ ਵੀਡੀਓ ਨਾਲ ਮੈਨੇ ਜੋ ਉਹਨਾਂ ਦੇ ਨੁਕਤੇ ਅਪਣਾਏ ਹੈ, ਮੇਰੇ ਸਰੀਰ ਨੂੰ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ। ਡਾਕਟਰ ਸਾਹਿਬ ਨੇ ਦੱਸਿਆ ਵੀ ਸਵੇਰੇ ਪਹਿਲੇ ਟਾਈਮ ਆਪਣਾ ਆਮਲਾ ਜੂਸ ਪੀਓ ਜਾਂ ਆਮਲਾ ਰਾਤ ਨੂੰ ਭਿਓ ਕੇ ਸਵੇਰੇ ਪੀਓ ਤੇ ਉਸ ਤੋਂ ਬਾਅਦ ਇੱਕ ਖੀਰਾ ਖਾਓ। ਮੈਂ ਖੀਰਾ ਖਾਣਾ ਮਹੀਨਾ ਸ਼ੁਰੂ ਕੀਤਾ, ਮੇਰਾ ਗੈਸ ਬਿਲਕੁਲ ਠੀਕ ਹੈ ਜੀ, ਅੱਸੀ ਪਚਾਸੀ ਨੱਬੇ ਪਰਸੈਂਟ ਠੀਕ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅੱਜ Vardhan Ayurvedic ਸੈਂਟਰ chandigarh ਵੱਲੋਂ patiala ਦੇ ਵਿੱਚ ਇੱਕ ਕੈਂਪ ਲਗਾਇਆ ਗਿਆ ਹੈ। ਇਹ ਕੈਂਪ ਉਹਨਾਂ ਲੋਕਾਂ ਦੀ ਸਹੂਲਤ ਵਾਸਤੇ ਲਗਾਇਆ ਗਿਆ ਜਿਹੜੇ chandigarh ਤੱਕ ਪਹੁੰਚ ਨਹੀਂ ਕਰ ਸਕਦੇ ਤੇ ਨੇੜੇ ਤੇੜੇ ਦੇ ਇਲਾਕਿਆਂ ਦੇ ਨਾਲ ਸੰਬੰਧਿਤ ਨੇ ਤੇ ਆਪਣਾ ਇਲਾਜ ਕਰਵਾਉਣਾ ਚਾਹੁੰਦੇ ਨੇ। ਤੁਹਾਨੂੰ ਪਤਾ ਹੀ ਹੈ ਕਿ Vardhan Ayurvedic ਸੈਂਟਰ ਦੇ ਜਿਹੜੇ ਐਮ ਡੀ ਨੇ ਮਿਸਟਰ subhash goyal, ਉਹ ਆਯੁਰਵੈਦਿਕ ਤਰੀਕੇ ਦੇ ਨਾਲ ਹੀ ਸਾਰਾ ਟ੍ਰੀਟਮੈਂਟ ਦਿੰਦੇ ਨੇ ਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਮਰੀਜ਼ ਤੇ ਉਹਨਾਂ ਦੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ, ਰਿਸ਼ਤੇਦਾਰ, ਦੋਸਤ ਵੀ ਇਸ ਕੈਂਪ ਦੇ ਵਿੱਚ ਪਹੁੰਚੇ ਹੋਏ ਨੇ ਤੇ ਮਿਸਟਰ subhash goyal ਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਪੂਰੇ ਇੰਤਜ਼ਾਮ ਕੀਤੇ ਗਏ ਨੇ। ਦਵਾਈਆਂ ਮੌਕੇ ਦੇ ਉੱਤੇ ਦਿੱਤੀਆਂ ਜਾ ਰਹੀਆਂ ਨੇ। ਹਰ ਬਿਮਾਰੀ ਦਾ ਹੱਲ ਲੱਭਣ ਦੀ ਕੋਸ਼ਿਸ਼ ਇਸ ਕੈਂਪ ਦੇ ਵਿੱਚ Vardhan Ayurvedic ਸੈਂਟਰ ਦੀਆਂ ਟੀਮਾਂ ਵੱਲੋਂ ਕੀਤੀ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਕਿੱਥੋਂ ਆਏ ਹੋ ਜੀ?
ਮੈਂ ਸੁਨਾਮ ਤੋਂ ਆਈ ਹਾਂ ਸਰ।
ਕਿਸ ਚੀਜ਼ ਦੀ ਦਵਾਈ ਲੈਣ ਆਏ ਹੋ?
ਮੇਰਾ ਸਿਰ ਬਹੁਤ ਘੁੰਮਦਾ ਸੀ ਸਰ, ਵੀਹ ਸਾਲਾਂ ਤੋਂ ਹੀ ਘੁੰਮਦਾ ਸੀ ਤੇ ਮੈਂ ਬਸ YouTube ਤੋਂ ਸਰ ਦੀ ਵੀਡੀਓ ਦੇਖੀ, ਉਹਨਾਂ ਨੂੰ ਦੇਖ ਕੇ ਮੈਂ ਮੋਹਾਲੀ ਗਈ ਤੇ ਮੈਨੂੰ ਫਰਕ ਨਜ਼ਰ ਆਇਆ ਤੇ ਇਸ ਵਾਰੀ ਮੈਂ ਦੂ- ਦੂਸਰੀ ਵਾਰ ਇੱਥੇ ਪਟਿਆਲੇ ਚ ਆਈ।
ਮਤਲਬ ਦਵਾਈ ਨਾਲ ਕਾਫੀ ਫਰਕ ਹੈ?
ਹਾਂਜੀ, ਕਾਫੀ ਫਰਕ ਹੈ ਮੈਨੂੰ। ਵੀਹ ਸਾਲ ਤੋਂ ਹੀ ਮੇਰਾ ਦਿਮਾਗ ਘੁੰਮ ਰਿਹਾ ਸੀ ਸਰ, ਵੀ ਜਗ੍ਹਾ ਜਗ੍ਹਾ ਤੋਂ ਮੈंने ਦਵਾਈਆਂ ਵੀ ਲਿੱਤੀਆਂ, ਵੀ ਸਰ ਤੋਂ ਲੈ ਕੇ ਵੀ ਮੈਨੂੰ ਆਰਾਮ ਹੈ।
ਅੱਛਾ, ਇੱਕ ਇਹ ਵੀ ਹੁੰਦਾ ਹੈ ਕਿ ਜਦੋਂ ਕੋਈ ਆਯੁਰਵੈਦਿਕ ਦਵਾਈ ਆਪਾਂ ਖਾਂਦੇ ਆ, ਉਹਦੇ ਨਾਲ ਹੁੰਦਾ ਹੈ ਵੀ ਕਹਿੰਦੇ ਨੇ ਕਿ ਇਹ ਬੜੀ ਗਰਮ ਹੁੰਦੀ ਹੈ, ਇਹਦੀ ਤਸੀਰ ਗਰਮ ਆ, ਕਈ ਹੋਰ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਹੋ ਜਾਂਦੀਆਂ ਨੇ, ਘਬਰਾਹਟ ਹੁੰਦੀ
ਸਰ, ਐਸੀ ਤਾਂ ਕੋਈ ਗੱਲ ਨਹੀਂ ਜੀ, ਆਯੁਰਵੈਦਿਕ ਤਾਂ ਵੀ ਅੱਜ ਕੱਲ੍ਹ ਆਪਾਂ ਹਰ ਕੋਈ ਯੂਜ਼ ਕਰਦਾ ਹੈ ਜੀ, ਗੱਲ ਨਹੀਂ ਹੈਗੀ ਵੀ ਆਪਾਂ ਨੂੰ ਤਾਂ ਬਹੁਤ ਵਧੀਆ ਲੱਗਿਆ। ਇਸ ਕਰਕੇ ਮੈਂ ਦੁਬਾਰੇ ਵੀ ਆਈ ਹਾਂ ਸਰ ਕੋਲ। ਵੀ ਪਹਿਲਾਂ ਮੈਂ ਮੋਹਾਲੀ ਗਈ ਸੀ, ਹੁਣ ਮੈਂ ਸ- ਇੱਥੇ ਪਟਿਆਲੇ 'ਚ ਆਈ ਹਾਂ। ਵੀ ਮੈਨੂੰ ਬਹੁਤ ਕਾਫੀ ਆਰਾਮ ਹੈ। ਜਿੱਥੇ ਮੈਂ ਵੀਹ ਸਾਲ ਦੀ ਮੇਰੇ ਵੀ ਚੱਕਰ ਆਉਂਦੇ ਸੀ ਅਤੇ ਮੈਂ ਪਹਿਲੀ ਵਾਰੀ ਦਵਾਈ ਲੈ ਕੇ ਮਹੀਨੇ ਦੀ ਗਈ ਹਾਂ, ਹੁਣ ਦੁਬਾਰੇ ਮਹੀਨੇ ਦੀ ਦਵਾਈ ਫੇਰ ਲੈ ਕੇ ਜਾ ਰਹੀ ਹਾਂ।
ਹੈ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ ਤੁਸੀਂ?
ਮੈਂ ਹੀਰੋ ਖੁਰਦ ਤੋਂ ਆਇਆ ਜੀ, ਮਾਨਸਾ ਜ਼ਿਲ੍ਹੇ ਚੋਂ ਜੀ।
ਜੀ।
ਹਾਂਜੀ, ਪਹਿਲੀ ਵਾਰ ਦਵਾਈ ਲੈਣ ਆਇਆ ਇੱਥੇ।
ਕਿਸ ਚੀਜ਼ ਦੀ ਦਵਾਈ ਲੈਣ ਆਏ ਹੋ?
ਪੇਟ 'ਚ ਗੈਸ ਹੈ ਜੀ ਅਤੇ ਇਹ ਇੱਕ ਹੱਥ ਪੈਰ ਸੁੰਨ ਜਾਂਦੇ ਆ ਜੀ, ਇਹਨਾਂ ਦੀ ਦ- ਦਵਾਈ ਲੈਣ ਆਇਆ ਜੀ।
ਹੂੰ ਜੀ। ਅੱਛਾ, ਪਹਿਲਾਂ ਵੀ ਕੋਈ ਹੋਰ ਦਵਾਈ ਵੀ ਖਾਧੀ ਹੈ?
ਹਾਂਜੀ, ਪਹਿਲਾਂ ਐਲੋਪੈਥੀ ਖਾਧੀ ਹੈ, YouTube ਤੋਂ ਪਤਾ ਲੱਗਿਆ ਸੀ ਸਰਾਂ ਬਾਰੇ, subhash goyal ਜੀ ਬਾਰੇ, ਫਿਰ ਉਹਨਾਂ ਨੂੰ ਦੇਖ ਕੇ ਅੱਜ ਪਹਿਲੀ ਵਾਰ ਇੱਥੋਂ ਦਵਾਈ ਲੈਣ ਆਇਆ ਜੀ।
ਕਿੰਨਾ ਕੁ ਵਿਸ਼ਵਾਸ ਹੈ ਵੀ ਤੁਹਾਨੂੰ ਫਰਕ ਪਊਗਾ?
ਗੱਲਾਂ ਤੋਂ ਤਾਂ ਬਹੁਤ ਲੱਗਿਆ ਵੀ ਜਿਵੇਂ ਕਾਫੀ ਫਰਕ, ਹੌਸਲਾ ਜਿਹਾ ਹੋਇਆ ਵੀ ਠੀਕ ਲੱਗੂਗਾ ਜੀ। ਬਾਕੀ ਇਹਨਾਂ ਦੀਆਂ ਯੂਟਿਊਬਾਂ ਦੇਖ ਕੇ ਪਤਾ ਲੱਗਦਾ ਵੀ ਵਧੀਆ ਦਵਾਈ ਹੁੰਦੀ ਹੈ ਜੀ, ਬਾਕੀ ਵਰਤੇ ਤੋਂ ਪਤਾ ਲੱਗੂ।
ਅ, ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ ਜੀ?
ਸਤਿ ਸ੍ਰੀ ਅਕਾਲ ਜੀ। ਆਨੰਦਪੁਰ ਕੇਸੋ ਤੋਂ।
ਕਿਸ ਚੀਜ਼ ਦੀ ਦਵਾਈ ਲੈਣ ਆਏ ਹੋ?
ਅਸੀਂ ਜੀ ਬਲੱਡ ਯੂਰੀਆ, ਯੂਰੀਆ ਬੁਖਾਰ ਕੀ ਯੂਰੀ ਉਹ ਲੈਣ ਆਏ ਆ।
ਅੱਛਾ, ਪਹਿਲੀ ਵਾਰ ਆਏ ਹੋ?
ਨਹੀਂ, ਅਸੀਂ ਦਵਾਈ ਮੰਗਾ ਰਹੇ ਆ, ਮਿਲਣ ਆਏ ਆ ਅੱਜ ਅਸੀਂ। ਪਹਿਲਾਂ
ਦਵਾਈ ਨਾਲ ਦਵਾਈ ਨਾਲ ਕਿੰਨਾ ਕੁ ਫਰਕ ਹੈ?
ਫਰਕ ਪੈ ਗਿਆ ਥੋੜ੍ਹਾ ਜਿਹਾ ਕੁ। ਹਾਂ, ਫਿਰ ਅਸੀਂ ਟੈਸਟ ਕਰਾ ਕੇ ਦੇਖਿਆ ਨਾ, ਫਿਰ ਥੋੜ੍ਹਾ ਜਿਹਾ ਕੁ ਆਇਆ ਵਾ ਥੋੜ੍ਹਾ, ਪਹਿਲਾਂ ਵੱਧ ਦਾ।
ਤੇ ਅੱਜ ਦਵਾਈ ਦੁਬਾਰਾ ਰਿਪੀਟ ਕੀਤੀ ਹੈ?
ਦਵਾਈ ਤਾਂ ਅਸੀਂ ਦੋ ਮਹੀਨੇ ਹੋ ਗਏ ਕਰ ਰਹੇ ਹਾਂ ਰਿਪੀਟ। ਹਾਂ, ਅੱਜ ਫਿਰ ਲਿਖੀ ਹੈ ਜਿਹੜੀ ਉਹ ਲੇਂਗੇ।
ਅੱਛਾ, ਪਹਿਲਾਂ ਤੁਸੀਂ ਆਨਲਾਈਨ ਮੰਗਵਾਉਂਦੇ ਸੀ ਤੇ ਹੁਣ ਅੱਜ?
ਵਾਲੇ ਮੰਗਾਵੇਂ ਦੇ। ਹੂੰ।
ਸਾਡੇ ਨਾਲ ਕੁਝ ਹੋਰ ਪੇਸ਼ੈਂਟ ਵੀ ਮੌਜੂਦ ਨੇ ਜੋ vardhan ayurvedic ਸੈਂਟਰ ਤੋਂ ਦਵਾਈ ਲੈ ਰਹੇ ਨੇ, ਉਹਨਾਂ ਨੂੰ ਕਿੰਨਾ ਕੁ ਫਰਕ ਪਿਆ ਉਹ ਵੀ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ। ਆ ਸਭ ਤੁਹਾਡਾ।
ਕਿੱਥੋਂ ਆਏ ਹੋ?
ਅਸੀਂ ਆਏ ਹਾਂ ਲਲੀਨਾ ਪਿੰਡ ਪਟਿਆਲੇ ਜੀ।
ਜੀ। ਤੇ ਕਿਸ ਚੀਜ਼ ਦੀ ਦਵਾਈ ਖਾ ਰਹੇ ਹੋ?
ਸ਼ੂਗਰ ਦੀ ਜੀ।
ਪਹਿਲੀ ਵਾਰ ਆਏ ਹੋ?
ਪਹਿਲੀ ਵਾਰ ਨਹੀਂ, ਪਹਿਲੇ ਲੈ ਗਏ ਸੀ ਜਦੋਂ ਕੈਂਪ ਲੱਗਾ ਸੀ, ਦੂਜੀ ਵਾਰੀ ਆਇਆ।
ਅੱਛਾ, ਕਿੰਨਾ ਕੁ ਫਰਕ ਪਿਆ?
ਫਰਕ ਤੇ ਪੈ ਗਿਆ, ਕਾਫੀ ਠੀਕ ਪੈ ਗਿਆ।
ਕਿੰਨੀ ਸ਼ੂਗਰ ਸੀ ਪਹਿਲਾਂ ਤੇ ਹੁਣ ਕਿੰਨੀ?
ਪਹਿਲਾਂ ਢਾਈ ਸੌ ਪੌਣੇ ਤਿੰਨ ਸੌ ਸੀ, ਹੁਣ ਵਿੱਚ ਦੋ ਸੌ ਦੇ ਥੱਲੇ ਆ ਜਾਂਦੀ ਏ ਤੇ ਕਈ ਵਾਰਾਂ ਤੇ ਖਾਲੀ ਪੇਟ ਇੱਕ ਸੌ ਵੀਹ ਤੀਹ ਵੀ ਹੋ ਜਾਂਦੀ।
ਮਤਲਬ ਰਾਹਤ ਮਹਿਸੂਸ ਕਰ ਰਹੇ ਹੋ?
ਹਾਂ, ਮਹਿਸੂਸ ਹੋ ਰਹੀ ਹੈ।
ਤੇ ਹੋਰ ਵੀ ਕੋਈ ਸਮੱਸਿਆ ਸੀ?
ਨਹੀਂ, ਹੋਰ ਤਾਂ ਬਾਕੀ ਦਵਾਈ ਲਈ ਨਹੀਂ, ਬਾਕੀ ਤਾਂ ਹੈਗੀ ਸੀ ਪ੍ਰੋਬਲਮ ਬੀ ਸੀ ਉਹਦੀ ਬੀਬੀ ਦੀ, ਉਹ ਨਹੀਂ ਲਈ।
ਉਹ ਵੀ ਠੀਕ ਹੈ?
ਉਹ ਤਾਂ ਮੈਂ ਐਲੋਪੈਥਿਕ ਦਵਾਈ ਲੈ ਰਿਹਾ, ਇੱਕ ਗੋਲੀ ਉਹ ਹੀ ਲੈ ਰਿਹਾ, ਦਵਾਈਆਂ ਤੇ ਹਲੀਆਂ ਵੀ ਲੈ ਰਿਹਾ। ਹੁਣ ਅੱਜ ਮੈਂ ਇਹ ਪੁੱਛਣ ਆਇਆ ਸੀ ਵੀ ਜਦੋਂ ਦਵਾਈ ਸ਼ੂਗਰ ਘੱਟ ਜਾਂਦੀ ਹੈ, ਐਲੋਪੈਥ ਘੱਟ ਕਰ ਦਈਏ ਜੇ ਨਾ ਕਰੀਏ, ਇਸ ਕਰਕੇ ਆਇਆ ਅੱਜ।
ਮਤਲਬ ਆਯੁਰਵੈਦਿਕ ਦਵਾਈ ਦੇ ਨਾਲ ਤੁਹਾਡੀ ਸ਼ੂਗਰ ਦਾ ਲੈਵਲ ਉਹ ਠੀਕ ਰਹਿ ਰਿਹਾ?
ਹਾਂ, ਠੀਕ ਰਹੇਗਾ। ਹਾਂ, ਹੋ ਗਿਆ ਠੀਕ, ਨਹੀਂ ਤੇ ਐਲੋਪੈਥਿਕ ਨਾਲ ਨਹੀਂ ਸੀ ਹੋ ਰਿਹਾ ਹੁਣ ਜਿਹਦੀ ਦਵਾਈ ਮੈਂ ਖਾ ਰਿਹਾ ਸੀ।
ਅ, ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ, ਮੈਂ ਪਟਿਆਲੇ ਤੋਂ ਆਇਆ ਜੀ। ਮੈਂ ਡਾਕਟਰ ਸਾਹਿਬ ਦੀ ਵੀਡੀਓ ਦੇਖਦਾ ਸੀਗਾ, ਮੈਨੇ ਵੀਡੀਓ ਨਾਲ ਮੈਨੇ ਜੋ ਉਹਨਾਂ ਦੇ ਨੁਕਤੇ ਅਪਣਾਏ ਹੈ, ਮੇਰੇ ਸਰੀਰ ਨੂੰ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ। ਮੈਨੂੰ ਗੈਸ, ਤੇਜ਼ਾਬ ਬਹੁਤ ਜ਼ਿਆਦਾ ਬਣਦਾ ਸੀਗਾ। ਡਾਕਟਰ ਸਾਹਿਬ ਨੇ ਦੱਸਿਆ ਵੀ ਸਵੇਰੇ ਪਹਿਲੇ ਟਾਈਮ ਆਪਣਾ ਆਮਲਾ ਜੂਸ ਪੀਓ ਜਾਂ ਆਮਲਾ ਰਾਤ ਨੂੰ ਭਿਓ ਕੇ ਸਵੇਰੇ ਪੀਓ ਅਤੇ ਉਸ ਤੋਂ ਬਾਅਦ ਇੱਕ ਖੀਰਾ ਖਾਓ।
ਮੈਂ ਖੀਰਾ ਖਾਣਾ ਮਹੀਨਾ ਸ਼ੁਰੂ ਕੀਤਾ, ਮੇਰਾ ਗੈਸ ਬਿਲਕੁਲ ਠੀਕ ਹੈ ਜੀ, ਅੱਸੀ ਪਚਾਸੀ ਨੱਬੇ ਪਰਸੈਂਟ ਠੀਕ ਹੈ।
ਅੱਛਾ, ਸਵੇਰੇ ਖਾਲੀ ਪੇਟ ਖੀਰਾ ਖਾਣਾ
ਖਾਲੀ ਪੇਟ ਖੀਰਾ ਖਾਣ ਨਾਲ ਜੀ।
ਤੇ ਹੋਰ ਵੀ ਕੋਈ ਨੁਸਖਾ ਆਜ਼ਮਾਇਆ?
ਹੋਰ ਵੀ ਬਥੇਰੇ ਨੁਸਖੇ ਅ- ਅਜਮਾ ਰਿਹਾ ਜੀ ਮੈਂ।
ਤੇ ਅੱਜ
ਇਹਨਾਂ ਨੇ ਕਿਹਾ ਰਾਤ ਕੀ ਰੋਟੀ ਬੰਦ ਕਰ ਦੋ, ਮੈਨੇ ਰਾਤ ਕੀ ਰੋਟੀ ਮਹੀਨਾ ਹੋ ਗਿਆ ਬੰਦ ਕਰਤੀ ਜੀ।
ਤੇ ਉਹਦੀ ਥਾਂ ਤੇ ਕੀ ਖਾਂਦੇ ਹੋ?
ਉਹਦੇ ਨਾਲ ਤੇ ਖਿਚੜੀ, ਦਲੀਆ, ਮਿਲਟ ਇਹ ਖਾਨਾ ਜੀ। ਮੇਰੇ ਪੇਟ ਨੂੰ ਇੰਨਾ ਕੁ ਆਰਾਮ ਹੈ ਜਿਹਦਾ ਕੋਈ ਹਿਸਾਬ ਨਹੀਂ।
ਜੀ।
ਰਾਤ ਨੂੰ ਇਹਨਾਂ ਨੇ ਕਿਹਾ ਤਾਂ ਤੁੰਨੀ ਮਾ ਤੇਲ ਪਾਇਆ ਕਰੋ, ਮੈਂ ਉਹ ਪਾਨਾ, ਉੱਪਰ ਤੇ ਮਸਾਜ ਕਰਿਆ ਕਰੋ, ਉਹ ਕਰਦਾ।
ਤੇ ਅੱਜ ਵੀ ਦਵਾਈ ਲੈਣ ਆਏ ਹੋ?
ਅੱਜ ਮੈਂ ਫਸਟ ਟਾਈਮ ਆਇਆ ਜੀ ਡਾਕਟਰ ਸਾਹਿਬ ਕੋਲ। ਮੈਨੇ ਕਿਹਾ ਜਾਣਾ ਜ਼ਰੂਰ ਹੈ ਡਾਕਟਰ ਸਾਹਿਬ ਕੋਲ।
ਜੀ, ਮਤਲਬ ਇਹਨਾਂ ਦੀਆਂ ਵੀਡੀਓਜ਼ ਦੇਖਦੇ ਸੀ, ਉਹ ਨੁਸਖੇ ਤੁਸੀਂ ਅਪਣਾਏ ਤੇ ਅੱਜ ਇਹਨਾਂ ਨੂੰ ਮਿਲਣ ਆਏ ਹੋ।
ਹਾਂਜੀ, ਇਹਦਾ ਵੀਡੀਓ। ਹਾਂਜੀ ਹਾਂਜੀ।
ਅ, ਸਤਿ ਸ਼੍ਰੀ ਅਕਾਲ ਬੀਬੀ ਜੀ,
ਸਤਿ ਸ਼੍ਰੀ ਅਕਾਲ ਬੇਟਾ ਜੀ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਪਾਤੜਾਂ ਦੇ ਨਜ਼ਦੀਕ ਆਏ ਹਾਂ।
ਜੀ, ਤੇ ਕਿਸ ਚੀਜ਼ ਦੀ ਦਵਾਈ ਲੈਣ ਆਏ ਹੋ?
ਹਾਂਜੀ, ਮੈਂ ਸ਼ੂਗਰ ਦੀ ਲੈ ਰਹੀ ਹਾਂ।
ਪਹਿਲੀ ਵਾਰ ਆਏ ਹੋ ਜਾਂ ਪਹਿਲਾਂ ਵੀ ਦਵਾਈ ਲਈ?
ਮੈਂ ਚੌਥੀ ਵਾਰੀ ਆਈ ਹਾਂ।
ਤੇ ਦਵਾਈ ਨਾਲ ਕਿੰਨਾ ਕੁ ਫਰਕ ਹੈ?
ਮੈਨੂੰ ਬਹੁਤ ਜ਼ਿਆਦਾ ਫਰਕ ਹੈ।
ਕਿੰਨਾ ਕੁ ਤੁਹਾਡਾ ਸ਼ੂਗਰ ਲੈਵਲ ਰਹਿੰਦਾ ਸੀ?
ਮੇਰਾ ਮਤਲਬ ਵੀ ਪਹਿਲਾਂ ਤਾਂ ਠੀਕ ਸਹੀ ਸੀ, ਬਾਅਦ ਵਿੱਚ ਹੁਣ ਮਤਲਬ ਚਾਰ ਸੌ 'ਤੇ ਵੀ, ਸਾਢੇ ਚਾਰ ਸੌ 'ਤੇ ਵੀ ਚਲਾ ਗਿਆ ਸੀ। ਪਰ ਹੁਣ ਫਿਰ ਮੇਰਾ ਡੇਢ ਸੌ, ਕਦੀ ਦੋ ਸੌ ਹੋ ਜਾਂਦਾ, ਨਹੀਂ ਤਾਂ ਡੇਢ ਸੌ ਤੋਂ ਵਧੀਆ। ਮੇਰਾ ਸਰੀਰ ਮਤਲਬ ਵੀ ਚੱਲ ਪਿਆ। ਮੈਨੂੰ ਬਹੁਤ ਪ੍ਰੋਬਲਮ ਬਣ ਗਈਆਂ ਸੀ ਸ਼ੂਗਰ ਤੋਂ, ਵੈਸੇ ਹੁਣ ਮੈਂ ਠੀਕ ਹਾਂ।
ਹੂੰ। ਅੱਛਾ, ਦਵਾਈ ਦੇ ਨਾਲ ਅ, ਜਿਵੇਂ ਅ, ਗੋਇਲ ਸਾਹਿਬ ਨੇ, ਉਹ ਕੁਝ ਪਰਹੇਜ਼ ਵੀ ਦੱਸਦੇ ਨੇ?
ਹਾਂਜੀ, ਪਰਹੇਜ਼ ਫਿਰ ਕੋਈ ਕਰਨਾ ਪੈਂਦਾ, ਜਿਹੜਾ ਸ਼ੂਗਰ ਦਾ ਪਰਹੇਜ਼ ਉਹ ਤਾਂ ਕਰਨਾ ਪੈਂਦਾ। ਜੇ ਆਪਾਂ ਕੁਛ ਦਵਾਈ ਵੀ ਲਈ ਜਾਈਏ ਅਤੇ ਮਿੱਠਾ ਵੀ ਖਾਈ ਜਾਈਏ, ਫਿਰ ਆਪਣਾ ਨਹੀਂ ਨਾ ਉਹ ਬਣਦਾ ਕੰਮ।
ਅੱਛਾ, ਇੱਕ ਨਾ ਇਹ ਹੁੰਦਾ ਹੈ ਕਿ ਆਯੁਰਵੈਦਿਕ ਦਵਾਈਆਂ ਹੁੰਦੀਆਂ ਨੇ, ਉਹਨਾਂ ਦੇ ਨਾਲ ਘਬਰਾਹਟ ਹੁੰਦੀ ਹੈ, ਸ- ਗਰਮੀ ਹੁੰਦੀ ਹੈ।
ਨਹੀਂ, ਮੈਨੂੰ ਕੁਛ ਨਹੀਂ, ਕੋਈ ਘਬਰਾਹਟ ਹੀ ਨਹੀਂ ਹੋਈ। ਇੱਕ ਦਵਾਈ ਨਾਲ ਹੋਈ ਸੀ, ਅਸੀਂ ਛੱਡ ਦਿੱਤੀ ਸੀ।
ਹੂੰ।
ਹਾਂ ਬ
ਮਤਲਬ ਪੂਰੀ ਤੁਹਾਨੂੰ ਮਾਫਕ ਆ ਦਵਾਈ ਗੋਇਲ ਸਾਹਿਬ ਦੀ।
ਹਾਂਜੀ, ਮਾਫ ਹੈ ਮੈਨੂੰ ਗੁਰੂ ਗੋਇਲ ਸਾਹਿਬ ਦੀ ਦਵਾਈ ਸਾਨੂੰ ਮੁਆਫਕ ਹੈ। ਹਾਂਜੀ।
ਅੱਖਾਂ ਵਾਸਤੇ ਵੀ ਇੱਕ ਨਿਰਾਲਾ ਆਈ ਡ੍ਰੌਪ ਹੈ, ਉਹਦੇ ਕਿੰਨੇ ਕੁ ਫਾਇਦੇ ਨੇ, ਕਿੰਨਾ ਕੁ ਫੀਲ ਹੁੰਦਾ ਅੱਖਾਂ ਦੇ ਵਿੱਚ ਪਾਉਣ ਤੋਂ ਬਾਅਦ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ, ਪਟਿਆਲੇ ਤੋਂ ਭਾਈ।
ਅੱਛਾ, ਅ, ਤੁਹਾਡੀਆਂ ਅੱਖਾਂ ਦੇ ਵਿੱਚ ਹੁਣੇ ਇੱਕ ਨਿਰਾਲਾ ਆਈ ਡ੍ਰੌਪ ਆਇਆ ਹੈ, ਉਹ ਕਿੰਨਾ ਕੁ ਕੀ ਫੀਲ ਹੋਇਆ?
ਹਾਂਜੀ, ਫੀਲ ਇਸ ਤਰ੍ਹਾਂ ਹੋ ਰਿਹਾ ਸਰ ਵੀ ਅੱਛਾ ਲੱਗ ਰਿਹਾ ਵੀ ਆਈਜ਼ ਪੂਰੀ ਜਿਵੇਂ ਖੁੱਲ ਰਹੀਆਂ ਨੇ, ਵੀ ਪਹਿਲਾਂ ਥੋੜ੍ਹੀ ਕਲੋਜ਼ ਜਿਹੀ ਹੁੰਦੀਆਂ ਸੀ ਨਾ, ਵੀ ਅੱਛਾ ਲੱਗ ਰਿਹਾ, ਪੂਰਾ ਸਾਫ ਕਲੀਅਰ ਜਿਹਾ ਫੀਲ ਹੋ ਰਿਹਾ ਮੈਨੂੰ।
ਮਤਲਬ ਅੱਖਾਂ ਦਾ ਇੱਕ ਜਿਵੇਂ ਭਾਰਾ ਪਾਣਾ ਜਾਂ ਰਿਲੀਫ ਮਿਲ ਰਿਹਾ।
ਹਾਂਜੀ ਹਾਂਜੀ, ਰਿਲੈਕਸ ਜਿਹਾ ਹੋ ਰਿਹਾ ਜੀ।
ਹੂੰ। ਉਹ ਜਿਵੇਂ ਕਹਿੰਦੇ ਨਾ ਅੱਖਾਂ ਦਾ ਸਫਾਈ ਹੋ ਗਈ।
ਹਾਂਜੀ, ਸਫਾਈ ਹੋ ਗਈ ਬਿਲਕੁਲ।
ਅੱਛਾ, ਹੋਰ ਕਿਹਦੀ ਦਵਾਈ ਲੈਣ ਆਏ ਹੋ?
ਇਹ ਪਾਪਾ ਦੀ ਲੈਣ ਹੈ ਜੀ ਆਪਣੇ।
ਕਿਸ ਚੀਜ਼ ਦੀ?
ਇਹ ਬਾਥਰੂਮ ਯੂਰੀਨ ਦੀ ਪ੍ਰੋਬਲਮ ਹੈ ਜੀ ਇਹਨਾਂ ਨੂੰ।
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਇੱਥੇ ਅ, ਗੋਇਲ ਸਾਹਿਬ ਦਾ ਜਿਹੜਾ ਕੈਂਪ ਆ ਉਹਦੇ ਵਿੱਚ ਦਵਾਈ ਹੈ?
ਐਕਚੁਅਲੀ ਮੇਰੇ ਮਿਸਿਜ ਸਰ ਦੇਖਦੇ ਹੁੰਦੇ ਯੂਟਿਊਬ 'ਤੇ, ਇਹਨਾਂ ਫੇਸਬੁੱਕ 'ਤੇ, ਕਈ ਵਾਰ ਸ਼ੇਅਰ ਵੀ ਕਰ ਦਿੰਦੇ ਸੀ, ਦੇਖ ਦਿੰਦੇ ਸੀ ਸਰ ਨੂੰ। ਫਿਰ ਅਸੀਂ ਕਿਹਾ ਵੀ ਅਸੀਂ ਕਾਫੀ ਡਾਕਟਰ ਦੇਖੇ ਨੇ, ਉਹ chandigarh ਨਹੀਂ ਛੱਡੇ, ਪਟਿਆਲਾ ਵੀ ਨਹੀਂ ਛੱਡੇ, ਲੁਧਿਆਣਾ ਤੱਕ ਜਾਏ ਵੀ। ਅਸੀਂ ਕਿਹਾ ਵੀ ਚਲੋ ਇੱਥੇ ਵੀ ਇੱਥੋਂ ਦੇਖ ਲਓ ਵੀ ਜੇ ਆਰਾਮ ਨਾਲ ਇੱਥੋਂ ਆ ਸਕਦਾ ਜੀ।
ਅ, ਸਤਿ ਸ਼੍ਰੀ ਅਕਾਲ ਬਾਈ ਜੀ, ਕਿੱਥੋਂ ਆਏ ਹੋ?
ਲੰਬੀ ਤੋਂ ਹੀ ਹੈ।
ਬੜੀ ਦੂਰੋਂ ਆਏ ਹੋ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕਿਸ ਤਰ੍ਹਾਂ ਪਤਾ ਲੱਗਿਆ ਕਿ ਗੋਇਲ ਸਾਹਿਬ ਦਾ ਜਿਹੜਾ ਵਰਦਾਨ ਆਯੁਰਵੈਦਿਕ ਸੈਂਟਰ ਆ, ਉਹਦੇ ਵਿੱਚ ਇਸ ਤਰ੍ਹਾਂ ਇਲਾਜ ਹੁੰਦਾ ਹੈ?
ਉਹ ਟੀ ਵੀ 'ਤੇ ਦੇਖਿਆ ਸੀ ਗੁੜੀਆ ਨੇ, ਗੁੜੀਆ ਹੀ ਲੈਣ ਆਈ ਆ ਮੈਡੀਸਨ ਸ਼ੂਗਰ ਦਾ ਕਰਕੇ। ਹਾਂ, ਵਧੀਆ ਲੱਗਿਆ ਸਾਨੂੰ ਤਾਂ ਇਹ ਦੇਖਣ 'ਚ। ਮੰਨ ਲਾ ਪਹਿਲੀ ਵਾਰ ਆਏ ਹਾਂ ਕਿਰਾਂ ਦੇਖਦੇ ਹਾਂ। ਬਾਕੀ ਜਿਹੜੀ ਅੱਖਾਂ ਵਾਲੀ ਮੈਡੀਸਨ ਵੀ ਪਈ, ਉਹ ਵੀ ਬਹੁਤ ਵਧੀਆ ਜੀ। ਹੌਲੀਆਂ, ਹਾਂਜੀ ਹਾਂਜੀ, ਹੌਲੀਆਂ ਹੋ ਗਈਆਂ ਅੱਖਾਂ ਜੀ।
ਅੱਛਾ, ਤੁਹਾਡੀਆਂ ਅੱਖਾਂ ਦੇ ਵਿੱਚ ਪਾਈ ਸੀ।
ਅੱਗੇ ਨਾਲੋਂ ਐਂ ਸਾਫ਼ ਜਿਹਾ ਫੀਲ ਹੋ ਰਿਹਾ ਅੱਖਾਂ ਨੂੰ ਸਾਰਾ।
ਤੇ ਅ, ਕਿਸ ਤਰ੍ਹਾਂ ਦਾ ਤੁਹਾਨੂੰ ਵਿਸ਼ਵਾਸ ਹੈ ਕਿ ਇੱਥੇ ਜੇਕਰ ਤੁਸੀਂ ਹੁਣ ਟ੍ਰੀਟਮੈਂਟ ਕਰਾਉਣ ਵਾਸਤੇ ਆਏ ਹੋ, ਜਾਂ ਸ਼ੂਗਰ ਦੀ ਗੱਲ ਕੀਤੀ ਹੈ, ਤਾਂ ਇਸ ਤੋਂ ਪਹਿਲਾਂ ਵੀ ਕਿਤੇ ਇਲਾਜ ਕਰਵਾਇਆ ਹੈ?
ਹਾਂ, ਪਹਿਲਾਂ ਬਹੁਤ ਜਗ੍ਹਾ ਕਰਵਾਇਆ ਜੀ। ਇਹ ਲਾਸਟ ਇੱਥੇ ਆਏ ਹਾਂ ਹੁਣ ਜੀ, ਸਾਰੇ ਕਿਤੇ ਵਿਸ਼ਵਾਸ ਉੱਠਿਆ ਪਿਆ ਜੀ। ਜਾ ਜਾ ਕੇ ਬਹੁਤ ਟਾਈਮ ਹੋ ਗਿਆ ਜੀ।
ਅ, ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਦਾ, ਰੋਗਾਂ ਦਾ ਇਲਾਜ ਆਯੁਰਵੈਦਿਕ ਤਰੀਕੇ ਦੇ ਨਾਲ ਵਰਦਾਨ ਆਯੁਰਵੈਦਿਕ ਸੈਂਟਰ ਦੇ ਵਿੱਚ ਕੀਤਾ ਜਾਂਦਾ ਹੈ। ਮਿਸਟਰ subhash goyal ਇਹਦੇ ਐਮਡੀ ਨੇ ਤੇ ਉਹਨਾਂ ਵੱਲੋਂ ਹੀ ਉਪਰਾਲੇ ਕੀਤੇ ਜਾਂਦੇ ਨੇ। ਅੱਜ ਵੀ ਕੈਂਪ ਲਗਾਇਆ ਗਿਆ ਹੈ ਤੇ ਅਸੀਂ ਤੁਹਾਡੀ ਗੱਲਬਾਤ ਪੇਸ਼ੈਂਟਸ ਦੇ ਨਾਲ ਕਰਵਾ ਰਹੇ ਹਾਂ, ਉਹਨਾਂ ਦੇ ਨਾਲ ਜਿਹੜੇ ਅ, ਸਹਿਯੋਗੀ ਆਏ ਨੇ, ਰਿਸ਼ਤੇਦਾਰ ਆਏ ਨੇ, ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਵਾ ਰਹੇ ਹਾਂ। ਅ, ਸਤਿ ਸ਼੍ਰੀ ਅਕਾਲ ਵੀਰ ਜੀ, ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ, ਅਸੀਂ ਡਿਸਟ੍ਰਿਕਟ ਮਾਨਸਾ ਬੁਢਲਾਡਾ ਤੋਂ ਆਏ ਹਾਂ ਜੀ। ਅ, ਮੇਰਾ ਛੋਟਾ ਬ੍ਰਦਰ ਜੀ, ਉਹਨਾਂ ਸ਼ੂਗਰ ਦੇ ਪੇਸ਼ੈਂਟ ਨੇ। ਉਹ ਸ਼ੂਗਰ ਉਹਨਾਂ ਨੂੰ ਬਹੁਤ ਜ਼ਿਆਦਾ, ਟੀਕਾ ਵੀ ਲੱਗਦਾ ਉਹਨਾਂ ਦੇ। ਉਹਨਾਂ ਨੇ ਵੀਡੀਓ ਦੇਖ ਕੇ ਇੱਥੇ ਅਸੀਂ ਅ, ਅੱਗੇ ਗਾਈਡ ਕੀਤਾ ਤਾਂ ਪਤਾ ਲੱਗਾ ਸਾਨੂੰ ਵੀ ਇੱਥੇ ਕੈਂਪ ਹੀ ਲੱਗਿਆ ਹੈਗਾ। ਅਸੀਂ ਆਪਣਾ ਸਾਰਾ ਕੁਝ ਲੈ ਕੇ ਇੱਥੇ ਆਏ ਹਾਂ ਤੇ ਦਵਾਈ ਪਹਿਲੀ ਵਾਰ ਲੈ ਰਹੇ ਨੇ ਇਹ ਵੀ। ਸਾਨੂੰ ਮੈਂ ਖੁਦ ਅੱਖਾਂ ਦੇ ਵਿੱਚ ਡ੍ਰੌਪਸ ਪਵਾਇਆ ਹੈਗਾ, ਮੈਨੂੰ ਉਸ ਤੋਂ ਬਾਅਦ ਕਾਫੀ ਵਧੀਆ ਲੱਗਿਆ।
ਮਤਲਬ ਪਹਿਲੀ ਵਾਰ ਦਵਾਈ ਲੈਣ ਆਏ ਹੋ?
ਬਿਲਕੁਲ ਸਰ, ਪਹਿਲੀ ਵਾਰ ਆਏ ਜੀ।
ਤੇ ਇਸ ਤੋਂ ਪਹਿਲਾਂ ਵੀ ਕਦੇ ਆਯੁਰਵੈਦਿਕ ਦਵਾਈ ਜਾਂ ਕੋਈ ਹੋਰ ਦਵਾਈ ਖਾਧੀ ਹੋਵੇ?
ਨਹੀਂ ਨਹੀਂ, ਕਦੇ ਵੀ ਨਹੀਂ ਜੀ, ਪਹਿਲਾਂ ਕਦੇ ਨਹੀਂ ਕੋਈ ਦ- ਦਵਾਈ ਲਈ ਜੀ। ਅਸੀਂ ਇਹਨਾਂ ਨੇ ਸ਼ੁਰੂ ਕੀਤਾ ਥੋੜ੍ਹਾ ਜਿਹਾ ਆਪਣੇ ਸ਼ੂਗਰ ਨੂੰ ਘਟਾਉਣ ਵਾਸਤੇ, ਵੀਡੀਓ ਦੇਖ ਕੇ ਥੋੜ੍ਹਾ ਸ਼ੁਰੂ ਕਰਿਆ, ਅ, ਕਾਫੀ ਹੱਦ ਤੱਕ ਕੁਛ ਕੁਛ ਨਾ ਕੁਛ ਠੀਕ ਹੈ। ਤੇ
ਅੱਛਾ, ਮਤਲਬ ਜਿਹੜੀਆਂ ਅ, ਤੁਸੀਂ ਐਮਡੀ ਸਾਹਿਬ ਦੀਆਂ, ਗੋਇਲ ਸਾਹਿਬ ਦੀਆਂ ਜਿਹੜੀਆਂ ਵੀਡੀਓਜ਼ ਦੇਖੀਆਂ, ਉਹਨਾਂ ਦੇ ਵਿੱਚ ਜਿਹੜੇ ਉਹ ਨੁਸਖੇ ਦੱਸਦੇ ਨੇ, ਉਹਨਾਂ ਤੋਂ ਤੁਹਾਨੂੰ ਲੱਗਿਆ ਕਿ ਫਰਕ ਪਿਆ ਹੈ?
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ, ਬਿਲਕੁਲ ਜੀ। ਇਸ ਤੋਂ ਬਾਅਦ ਨੈਕਸਟ ਮੈਂ ਆਪਦੀ ਮਦਰ ਨੂੰ ਵੀ ਦਿਖਾਉਣ ਆਉਣਾ ਜੀ। ਉਹਨਾਂ ਦੇ ਨਾ ਅ, ਸਿਰ ਦੇ ਵਿੱਚ ਗੈਸ ਦੀ ਪ੍ਰੋਬਲਮ ਹੈਗੀ ਹੈ। ਅਸੀਂ ਬਠਿੰਡਾ ਤੱਕ ਦਿਖਾਇਆ ਹੈਗਾ, ਉੱਥੇ ਸਾਨੂੰ ਕੋਈ ਫਰਕ ਨਹੀਂ ਪਿਆ ਹੈਗਾ ਅੰਗਰੇਜ਼ੀ ਦਵਾਈਆਂ ਨਾਲ। ਹੋ ਸਕਦਾ ਵੀ ਅਸੀਂ ਨੈਕਸਟ ਵੀਕ ਅਸੀਂ ਗੋਇਲ ਸਾਹਿਬ ਨੂੰ ਮਿਲੀਏ। ਸਾਨੂੰ ਬਹੁਤ ਬਹੁਤ ਵਧੀਆ ਲੱਗਿਆ ਜੀ ਇਹਨਾਂ ਨੂੰ।
ਇੱਕ ਮਾਤਾ ਜੀ ਸਾਡੇ ਨਾਲ ਮੌਜੂਦ ਨੇ, ਦੇਖਦੇ ਹਾਂ, ਪੁੱਛਦੇ ਹਾਂ ਉਹਨਾਂ ਤੋਂ ਕਿ ਉਹ ਕਿਸ ਚੀਜ਼ ਦੀ ਦਵਾਈ ਲੈਣ ਆਏ ਨੇ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਿੱਲਿਆ।
ਅ, ਕਾਹਦੀ ਦਵਾਈ ਲੈਣ ਆਏ ਹੋ ਜੀ?
ਮੈਂ ਕਬਜ਼ ਦੀ ਲੈਣ ਆਈ ਹਾਂ ਜੀ।
ਪਹਿਲੀ ਵਾਰ ਆਏ ਹੋ?
ਦੂਜੀ ਵਾਰ ਆਈ ਹਾਂ ਜੀ।
ਤੇ ਕਿੱਥੋਂ ਆਏ ਹੋ?
ਸੰਗਰੂਰ ਤੋਂ ਆਈ ਹਾਂ ਜੀ।
ਅੱਛਾ, ਜਦੋਂ ਤੁਸੀਂ ਪਹਿਲੀ ਵਾਰ ਦਵਾਈ ਲਈ ਸੀਗੀ ਤਾਂ ਉਹਦੇ ਨਾਲ ਕਿੰਨਾ ਕੁ ਫਰਕ ਪਿਆ?
ਹਾਂਜੀ, ਬਹੁਤ ਵਧੀਆ ਫਰਕ ਹੈ ਉਹਦੇ ਨਾਲ। ਹਫ਼ਤੇ 'ਚ ਹੁਣ ਮੇਰਾ ਇੱਕ ਦਿਨ ਮਿਸ ਜਾਂਦਾ, ਮਹੀਨੇ 'ਚ ਚਾਰ ਦਿਨ ਮਿਸ ਗਿਆ। ਨਹੀਂ, ਠੀਕ ਹੈ ਜੀ, ਮੈਂ ਠੀਕ ਹਾਂ।
ਮਤਲਬ ਹੁਣ ਤੁਸੀਂ ਕਾਫੀ ਰਾਹਤ ਮਹਿਸੂਸ ਕਰ
ਹਾਂਜੀ, ਮੈਨੂੰ ਕਿਹਾ ਵੀ ਛੇ ਮਹੀਨੇ ਦਵਾਈ ਖਾਈ ਜਾਓ। ਹਾਂਜੀ, ਮੈਂ ਠੀਕ ਹਾਂ ਜੀ।
ਤੇ ਉਹਦੇ ਨਾਲ ਜਦੋਂ ਤੁਹਾਨੂੰ ਕਬਜ਼ੀ ਰਹਿੰਦੀ ਸੀ, ਉਹਦੇ ਨਾਲ ਹੋਰ ਵੀ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਹੁੰਦੀਆਂ ਹੋਣਗੀਆਂ?
ਨਹੀਂ ਜੀ, ਹੋਰ ਨਹੀਂ ਮੈਨੂੰ ਕੋਈ ਆਈ ਹੈਗੀ। ਹੈਗੀ ਤੀ ਕੋਈ ਪੰਜਾਹ ਸਾਲ ਤੋਂ, ਹੁਣ ਵੱਧਦੀ ਉਹ ਵੱਧਦੀ ਜਾਂਦੀ ਤੀ। ਹਾਂ, ਉਹ ਠੀਕ ਆ ਮੈਂ ਹੁਣ ਵੀ।
ਮਤਲਬ ਪੰਜਾਹ ਸਾਲ ਤੋਂ ਕਬਜ਼ੀ ਸੀ ਤੇ ਅ, ਤੁਸੀਂ ਗੋਇਲ ਸਾਹਿਬ ਤੋਂ ਦਵਾਈ ਲਈ ਤੇ ਹੁਣ ਫਰਕ ਆ?
ਹਾਂ, ਬਹੁਤ ਜ਼ਿਆਦਾ ਫਰਕ ਹੈ, ਥੋੜ੍ਹਾ ਨਹੀਂ ਜੀ, ਬਹੁਤ ਫਰਕ ਹੈ ਵੀ ਮੈਂ ਠੀਕ ਹਾਂ, ਮਤਲਬ ਵੀ ਮੇਰਾ ਮਨ ਖੜਾ ਵੀ ਮੈਂ ਠੀਕ ਹੋ ਜੂ।
ਹਾਂ, ਅੱਗੇ ਪਰਮਾਤਮਾ ਜਾਣੇ।
ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਕਿੱਥੋਂ ਆਏ ਤੁਸੀਂ?
ਮੂਨਕ ਤੋਂ ਜੀ।
ਜੀ, ਤੇ ਕਿਸ ਚੀਜ਼ ਦੀ ਦਵਾਈ ਲੈਣਾ?
ਗੋਡਿਆਂ ਦੀ।
ਕਦੋਂ ਤੋਂ ਤੁਹਾਡੇ ਗੋਡੇ ਦਰਦ ਨੇ?
ਸਾਲ ਭਰ ਪਹਿਲਾਂ ਤੋਂ ਸੀ।
ਅੱਛਾ, ਕਿੰਨਵੀਂ ਵਾਰ ਆਏ ਹੋ?
ਤੀਜੀ ਵਾਰ ਜੀ।
ਤੇ ਤੀਜੀ ਵਾਰ ਤੁਸੀਂ ਦਵਾਈ ਲੈਣ ਆਏ ਹੋ, ਇਹਦਾ ਮਤਲਬ ਕੁਝ ਨਾ ਕੁਝ ਰਾਹਤ ਮਿਲੀ ਹੈ।
ਬਹੁਤ ਜ਼ਿਆਦਾ ਜੀ ਫਰਕ ਹੈ ਜੀ।
ਤੇ ਜੋ ਪਰਹੇਜ਼ ਅ, ਗੋਇਲ ਸਾਹਿਬ ਦੱਸਦੇ ਨੇ, ਉਹ ਵੀ ਨਾਲ ਨਾਲ ਕਰਦੇ?
ਹਾਂਜੀ ਹਾਂ, ਸਾਰੇ ਕਰੇ ਆ ਜੀ।
ਤੇ ਜਿਹੜੀ ਦਵਾਈ ਹੈ, ਉਹ ਹੁੰਦਾ ਹੈ ਕਿ ਉਹਦੀ ਤਸੀਰ ਗਰਮ ਹੁੰਦੀ ਹੈ ਜਾਂ ਕੋਈ?
ਕੁਛ ਨਹੀਂ, ਸਾਰੀ ਮਾਫ ਹੈ ਜੀ, ਵਧੀਆ ਹੈ, ਕੋਈ ਰੇ- ਉਹ ਨਹੀਂ ਕਰੀ ਆ, ਸਾਈਡ ਇਫੈਕਟ ਕੋਈ ਨਹੀਂ ਮੈਨੂੰ ਲੱਗਿਆ। ਸਰੀਰ ਨੋਰਮਲ ਆਮ ਤਰ੍ਹਾਂ ਲਈ ਹੈ ਦਵਾਈ, ਕਿਵੇਂ ਨੋਰਮਲ ਬੰਦਾ ਰਹਿੰਦਾ ਉਵੇਂ ਰਹੀ ਹਾਂ ਮੈਂ।
ਅੱਛਾ, ਜਿਹੜਾ ਅ, ਗੋਇਲ ਸਾਹਿਬ ਦਾ ਇੱਕ ਬੜਾ ਮਸ਼ਹੂਰ ਆ ਕਾਲਾ ਗੋਂਦ, ਉਹੀ ਵਰਤ?
ਹਾਂਜੀ ਹਾਂਜੀ, ਉਹੀ ਹੈ ਜੀ।
ਉਹੀ ਕਾਲਾ ਗੋਂਦ ਵਾਲਾ ਕੈਪਸੂਲ ਖਾਂਦੇ ਹੋ?
ਹਾਂਜੀ।
ਤੇ ਕਾਲਾ ਗੋਂਦ ਵਾਲੀ ਜਿਹੜੀ ਜੈਲ ਆ?
ਹੈ, ਹਾਂਜੀ, ਉਹੀ ਹੈ ਸਾਰੀ ਜੀ।
ਤਰੀਕਾ ਪੂਰਾ ਲਾਉਣ ਦਾ ਸਹੀ?
ਹਾਂਜੀ ਹਾਂ, ਸਹੀ ਜੀ, ਬਿਲਕੁਲ ਕਿਵੇਂ ਦੱਸਿਆ ਉਵੇਂ ਡਾਕਟਰ ਸਾਹਿਬ ਨੇ ਉਵੇਂ ਹੀ ਕਰ ਰਹੇ ਆ। ਵੀਰ ਜੀਆਂ ਦਾ ਅਸੀਂ ਤਾਂ ਵੀਰ ਜੀ ਸਮਝਦੇ ਹਾਂ, ਇਹਨਾਂ ਨੂੰ ਡਾਕਟਰ ਸਮਝਦੇ ਨਹੀਂ, ਪਿਆਰ ਨਾਲ ਦਵਾਈ ਦਿੰਦੇ ਨੇ, ਬਹੁਤ ਫਰਕ ਹੈ ਸਾਨੂੰ। ਵੀਰ ਆਪਣੇ ਵੱਡੇ ਵੀਰ ਵਰਗੇ ਨੇ ਆਪਾਂ ਨੂੰ ਤਾਂ ਡਾਕਟਰ ਸਾਹਿਬ, ਘਰ ਦੇ ਫੈਮਿਲੀ ਮਨ ਨੂੰ। ਹਾਂਜੀ, ਬਹੁਤ ਵਧੀਆ।
ਪੂਰੀ ਰਾਹਤ ਆ। ਕਿੰਨਵੀਂ ਵਾਰ, ਤੀਜੀ ਵਾਰ ਲੈਣਾ?
ਤੀਜੀ ਵਾਰ ਆਇਆ ਜੀ, ਹਾਂਜੀ। ਰਾ- ਆਰਾਮ ਹੈ ਜੀ ਹੁਣ ਮੈਨੂੰ ਬਹੁਤ। ਹੋ ਜੂ ਜੀ, ਛੇ ਮਹੀਨੇ ਦਾ ਕੋਰਸ ਦੱਸਿਆ ਮੇਰੇ, ਛੇ ਮਹੀਨਿਆਂ 'ਚ ਮੈਨੂੰ ਲੱਗਦਾ ਆਪਦੇ ਮਨ ਨੂੰ ਵੀ ਕੰਪਲੀਟ ਸੈੱਟ ਹੋ ਜੂੰਗੀ ਮੈਂ। Operation ਦੱਸਿਆ ਹੋਇਆ ਸੀ ਜੀ ਗੋਡਿਆਂ ਦਾ, ਹੁਣ ਮੈਨੂੰ ਕੋਈ ਪ੍ਰੋਬਲਮ ਨਹੀਂ, ਨੀਚੋਂ ਆਕੜਦੇ ਹੁੰਦੀ ਸੀ ਆਹ ਚੀਜ਼ ਸਾਰੀ ਬਿਲਕੁਲ ਠੀਕ ਨੇ ਹੁਣ। ਹਾਂਜੀ, thank you.
ਸਾਡੇ ਨਾਲ ਕੁਝ ਪੇਸ਼ੈਂਟ ਵੀ ਮੌਜੂਦ ਨੇ ਜਿਨ੍ਹਾਂ ਦੇ ਨਾਲ ਤੁਹਾਡੀ ਗੱਲਬਾਤ ਕਰਵਾ ਰਹੇ ਹਾਂ, ਤੇ ਸਾਡੇ ਨਾਲ ਇੱਕ ਬਜ਼ੁਰਗ ਨੇ, ਉਹਨਾਂ ਤੋਂ ਪੁੱਛਦੇ ਹਾਂ ਕਿ ਉਹ ਕਿੱਥੋਂ ਆਏ ਨੇ ਤੇ ਕਿਸ ਚੀਜ਼ ਦੀ ਦਵਾਈ ਲੈਣ ਵਾਸਤੇ ਆਏ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਕਿੱਥੋਂ ਆਏ ਹੋ ਜੀ ਤੁਸੀਂ?
ਅਸੀਂ ਕਲੌਦੀ ਪਿੰਡ ਤੋਂ ਆਏ ਹਾਂ ਜੀ, ਜ਼ਿਲ੍ਹਾ ਸੰਗਰੂਰ ਹੈ ਜੀ। ਅਤੇ ਸਾਡੇ ਗੋਡਿਆਂ ਦੀ ਪ੍ਰੋਬਲਮ ਹੈ ਜੀ ਸਾਨੂੰ। ਸਰ ਜੀ, ਸਾਨੂੰ ਹਰਬੰਸ ਸਿੰਘ ਨੇ ਦੱਸਿਆ ਕੁਛ ਮੈਨੂੰ ਫਰਕ ਪਿਆ ਗੋਡਿਆਂ ਦਾ, ਅਤੇ ਇੱਕ ਸੀਤਲ ਸਿੰਘ ਨੇ ਕਿਹਾ ਸੀ, ਉਹਦੀ ਬਜ਼ੁਰਗਾਂ ਦੀ ਉਮਰ ਜ਼ਿਆਦਾ ਜੀ, ਥੋੜ੍ਹੀ ਏਜ, ਉਹ ਕਹਿੰਦਾ ਮੈਨੂੰ ਕੋਈ ਫਰਕ ਨਹੀਂ ਪਿਆ। ਅਤੇ ਹਾਂਜੀ।
ਅੱਛਾ, ਤੁਸੀਂ ਪਹਿਲੀ ਵਾਰ ਆਏ ਹੋ?
ਅਸੀਂ ਪਹਿਲੀ ਵਾਰ ਆਏ ਜੀ। ਹਾਂਜੀ।
ਤੇ ਅ, ਕਿੰਨਾ ਕੁ ਤੁਹਾਨੂੰ ਭਰੋਸਾ ਹੈ, ਜਿਸ ਤਰ੍ਹਾਂ ਤੁਹਾਡੇ ਇੱਕ ਰਿਜ਼ਲਟ ਆਇਆ ਕਿ ਨਹੀਂ ਫਰਕ ਪਿਆ, ਦੂਸਰਾ ਕਿਹਾ ਕਿ ਫਰਕ ਪਿਆ, ਕਿਉਂਕਿ ਉਹ ਤਾਂ ਸਰੀਰ ਦੇ ਉੱਤੇ ਡਿਪੈਂਡ ਕਰਦਾ ਹੈ, ਪਰ ਤੁਹਾਨੂੰ ਵਿਸ਼ਵਾਸ ਹੈ?
ਸਾਨੂੰ ਇਹ ਵਿਸ਼ਵਾਸ ਆਇਆ ਜੀ, ਹਾਂ ਜੀ, ਇੱਕ ਬੰਦਾ ਕਹਿ ਰਿਹਾ ਵੀ ਜੀ ਮੈਨੂੰ ਕੁਛ ਕੁਛ ਫਰਕ ਹੈ, ਕੁਛ ਪਰਸੈਂਟ, ਦਸ ਵੀਹ ਪਰਸੈਂਟ ਮੈਨੂੰ ਫਰਕ ਪਏਗਾ, ਉਹਦੇ ਵਿਸ਼ਵਾਸ ਕਰਕੇ ਮੈਂ ਵੀ ਵਿਸ਼ਵਾਸ ਕੀਤਾ ਡਾਕਟਰ ਸਾਹਿਬ 'ਤੇ ਵੀ ਚਲੋ ਆਪਾਂ ਵੀ ਇੱਕ ਵਾਰ ਦਿਖਾਏ ਜੀ। ਹਾਂਜੀ।
ਤੇ ਇਸ ਤੋਂ ਪਹਿਲਾਂ ਵੀ ਤੁਸੀਂ ਕਿਤੇ ਆਪਣਾ ਇਲਾਜ ਕਰਵਾਇਆ ਗੋਡਿਆਂ ਦਾ?
ਇਲਾਜ ਨਹੀਂ ਕਰਵਾਈ, ਵੈਸੇ ਤੁਰਦੇ ਫਿਰਦੇ ਡਾਕਟਰਾਂ ਤੋਂ ਦਵਾਈ ਦੂਈ ਲੈਂਦੇ ਰਹੇ ਆ ਮਾੜੀ ਮੋਟੀ। ਹਾਂਜੀ, ਮੈਨੂੰ ਗੋਡਾਂ ਦੀ ਵੀ ਪ੍ਰੋਬਲਮ ਹੈ ਜੀ, ਮੈਨੂੰ ਢੂਹੀ ਦੀ ਪ੍ਰੋਬਲਮ ਹੈ, ਮੋਢੇ ਦੀ ਪ੍ਰੋਬਲਮ ਹੈ, ਤਿੰਨ ਪ੍ਰੋਬਲਮ ਹੈ ਮੈਨੂੰ ਜੀ। ਹਾਂਜੀ।
ਅਸੀਂ ਤੁਹਾਡੀ ਮੁਲਾਕਾਤ ਉਹਨਾਂ ਪੇਸ਼ੈਂਟਸ ਦੇ ਨਾਲ ਕਰਵਾਈ ਹੈ, ਉਹਨਾਂ ਪੇਸ਼ੈਂਟਸ ਦੇ ਰਿਸ਼ਤੇਦਾਰਾਂ ਦੇ ਨਾਲ ਕਰਵਾਈ ਹੈ ਜਿਨ੍ਹਾਂ ਨੂੰ ਇੱਥੋਂ ਰਾਹਤ ਮਿਲੀ ਹੈ। ਕਈਆਂ ਨੂੰ ਪੂਰੀ ਰਾਹਤ ਮਿਲ ਗਈ ਹੈ, ਕਈਆਂ ਦਾ ਟ੍ਰੀਟਮੈਂਟ ਚੱਲ ਰਿਹਾ ਹੈ। ਤੇ Vardhan Ayurvedic ਸੈਂਟਰ ਸੈਕਟਰ ਚੁਤਾਲੀ ਡੀ ਵੱਲੋਂ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਜਿਹੜੇ ਪ੍ਰੋਡਕਟ ਬਣਾਏ ਗਏ ਨੇ, ਉਹ ਕਾਫੀ ਮਾਫਕ ਵੀ ਨਜ਼ਰ ਆ ਰਹੇ ਨੇ, ਕਿਉਂਕਿ ਪੇਸ਼ੈਂਟ ਦੀ ਜ਼ੁਬਾਨੀ ਜਦੋਂ ਸਾਰਾ ਕੁਝ ਆ ਜਾਂਦਾ ਹੈ ਤਾਂ ਫਿਰ ਉਹ ਕਹਿੰਦੇ ਹੁੰਦੇ ਨੇ ਕਿ ਹਾਥ ਕੰਗਨ ਕੋ ਆਰਸੀ ਕਿਆ ਤੇ ਪੜ੍ਹੇ ਲਿਖੇ ਕੋ ਫਾਰਸੀ ਕਿਆ। ਸਾਰਾ ਕੁਝ ਤੁਹਾਡੇ ਸਾਹਮਣੇ ਕਲੀਅਰ ਹੈ ਕਿ Vardhan Ayurvedic ਸੈਂਟਰ ਜਿਹੋ ਜਿਹੀਆਂ ਸੇਵਾਵਾਂ ਦੇ ਰਿਹਾ ਹੈ, ਜਿਹੋ ਜਿਹੇ ਕੈਂਪ ਲਾਏ ਜਾਂਦੇ ਨੇ, ਜਿਹੜੀਆਂ ਉਹਨਾਂ ਦੀਆਂ ਦਵਾਈਆਂ ਨੇ, ਜਿਹੜੇ vaidban ਦੇ ਨਾਂ ਦੇ ਉੱਤੇ ਪ੍ਰੋਡਕਟ ਨੇ, ਉਹ ਪੂਰੇ ਲਾਹੇਵੰਦ ਪੇਸ਼ੈਂਟਸ ਵਾਸਤੇ ਸਿੱਧ ਹੋ ਰਹੇ ਨੇ।